ਥੋੜ੍ਹੇ ਦਿਨ ਪਹਿਲਾਂ ਹੀ ਇੱਕ ਟਰੱਕ ਯੂਨੀਅਨ ਦਾ ਗਠਨ ਕੀਤਾ ਗਿਆ ਸੀ ਖੰਨਾ ਦੇ ਅਮਲੋਹ ਕਸਬੇ ਦੇ ਵਿੱਚ ਤੇ ਹੁਣ ਇਸੇ ਯੂਨੀਅਨ ਨੂੰ ਭੰਗ ਕਰਨ ਦੀ ਮੰਗ ਉਠਾਈ ਜਾ ਰਹੀ ਹੈ ਆੜ੍ਹਤੀਆ ਐਸੋਸੀਏਸ਼ਨ, ਸੈਲਰ ਐਸੋਸੀਏਸ਼ਨ ਤੇ ਕਿਸਾਨ ਜਥੇਬੰਦੀਆਂ ਦੇ ਨਾਲ-ਨਾਲ ਕੋਲਡ ਸਟੋਰ ਦੇ ਮਾਲਕਾਂ ਵੱਲੋਂ। ਤੇ ਇਸ ਬਾਰੇ ਉਹਨਾਂ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ ਤੇ ਮੰਗ ਉਠਾਈ ਗਈ ਹੈ ਕਿ ਇਸ ਯੂਨੀਅਨ ਨੂੰ ਭੰਗ ਕੀਤਾ ਜਾਵੇ, ਕਿਉਂਕਿ ਯੂਨੀਅਨ ਦੇ ਨਾਲ ਉਹਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਆਗੂਆਂ ਦਾ ਕਹਿਣਾ ਹੈ ਕਿ ਯੂਨੀਅਨ ਮਨਮਰਜ਼ੀ ਦਾ ਕਿਰਾਇਆ ਵਸੂਲ ਰਹੀ ਹੈ ਤੇ ਜੇਕਰ ਕਿਰਾਇਆ ਨਹੀਂ ਦਿੱਤਾ ਜਾਂਦਾ ਤਾਂ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤਾ ਜਾਂਦਾ ਹੈ ਤੇ ਨਾਲ ਹੀ ਟਰੱਕ ਯੂਨੀਅਨ ਬਾਹਰੋਂ ਵੀ ਕਿਸੇ ਟਰੱਕ ਨੂੰ ਮੰਡੀ ਦੇ ਵਿੱਚ ਢੋਆ ਢੁਆਈ ਦੇ ਲਈ ਨਹੀਂ ਆਉਣ ਦੇ ਰਹੀ।
ਸਾਡੇ ਤੇ ਅਮਲੋਹ ਹਲਕੇ ਦੇ ਸਾਰੀ ਲੋਕਾਂ ਦੇ ਥੋਪੀ ਗਈ ਹੈ। ਬੇਲੋੜ ਤੋਂ ਯੂਨੀਅਨ ਕਿਸਾਨ ਆਪਣਾ ਟਰੱਕ ਯੂਨੀਅਨ ਬਣਾਈ ਗਈ ਹੈ, ਜਿਹੜੀ ਕਿ ਦਸ ਪੰਦਰਾਂ ਸਾਲ ਤੋਂ ਭੰਗ ਆਉਂਦੀ ਸੀਗੀ। ਇਹਨਾਂ ਨੇ ਦੁਬਾਰਾ ਦਸ ਬੰਦਿਆਂ ਨੂੰ ਖੁਸ਼ ਕਰਨ ਦੇ ਵਾਸਤੇ ਯੂਨੀਅਨ ਬਣਾਈ ਹੈ। ਇਹ ਤੇ ਬਹੁਤ ਲਾਸ ਹੈ ਕਿਸਾਨਾਂ ਨੂੰ, ਵਪਾਰੀਆਂ ਨੂੰ, ਸੈਲਰ ਵਾਲਿਆਂ ਨੂੰ, ਕੋਲਡ ਸਟੋਰ ਵਾਲਿਆਂ ਨੂੰ, ਸਾਰਿਆਂ ਨੂੰ ਇਹਦਾ ਲਾਸ। ਵਪਾਰੀਆਂ ਨੂੰ ਜਿੱਥੇ ਯੂਨੀਅਨ ਹੈ ਉੱਥੇ ਵਪਾਰੀ ਆਉਂਦਾ ਹੀ ਨਹੀਂ। ਜੇ ਵਪਾਰੀ ਕੋਈ ਆਪਦੀ ਗੱਡੀ ਵੀ ਲੈ ਕੇ ਆਉਂਦਾ ਤਾਂ ਉਹਦੀ ਦੋ ਦੋ ਹਜ਼ਾਰ, ਪੰਜ ਪੰਜ ਹਜ਼ਾਰ ਦੀ ਪਰਚੀ ਕੱਟੀ ਜਾਂਦੀ ਹੈ। ਅਗਰ ਅਸੀਂ ਗੱਡੀ ਇਹਨਾਂ ਦੇ ਮੰਗਦੇ ਹਾਂ ਵੀ ਸਾਨੂੰ ਗੱਡੀ ਦਿਓ, ਗੱਡੀ ਦਾ ਭਾੜਾ ਚਾਲੀ ਰੁਪਏ ਮੰਨ ਲਓ ਕੁਆਂਟਲ ਆ, ਇਹ ਕਹਿੰਦੇ ਸੱਤਰ ਰੁਪਏ ਦੇਣਾ, ਅੱਸੀ ਰੁਪਏ ਲੈਣਾ, ਲੈਣੀ ਹੀ ਪੈਣੀ ਹੈ, ਕੋਈ ਹੱਲ ਨਹੀਂ ਗਾ। ਜੇ ਕੋਈ ਨਹੀਂ ਲੈਂਦਾ ਤਾਂ ਉਹਦੀ ਕੁੱਟਮਾਰ ਕਰਦੇ ਨੇ, ਤਾਂ ਨਹੀਂ ਤਾਂ ਉਹਨੂੰ ਗੱਡੀ ਨਹੀਂ ਦਿੰਦੇ। ਜਿਸ ਤਰ੍ਹਾਂ ਸਾਡਾ ਇੱਥੇ ਆਲੂ ਦਾ ਵਪਾਰ ਹੈ, ਆਲੂ ਰਾਤ ਨੂੰ ਅਸੀਂ ਪੱਟਦੇ ਹਾਂ, ਰਾਤ ਨੂੰ ਹੀ ਲੋਡ ਕਰਨਾ ਹੁੰਦਾ, ਗੱਡੀ ਖੇਤ ਚਲੀ ਜਾਂਦੀ ਹੈ, ਖੇਤ 'ਚ ਜਾਂਦੀ ਆ ਤਾਂ ਮੌਕੇ 'ਤੇ ਗੱਡੀ ਸਾਨੂੰ ਚਾਹੀਦੀ ਹੁੰਦੀ ਆ। ਗੱਡੀਆਂ ਇਹਨਾਂ ਕੋਲ ਹੈ ਨਹੀਂ ਗੀਆਂ, ਗੱਡੀਆਂ ਇਹਨਾਂ ਨੇ ਲੈ ਕੇ ਬਾਹਰੋਂ ਟਰਾਂਸਪੋਰਟਰਾਂ ਤੋਂ ਸਾਨੂੰ ਗੱਡੀਆਂ ਦੇਣੀਆਂ ਹੁੰਦੀਆਂ ਨੇਗੀਆਂ ਅਤੇ ਉਹਦਾ ਵਿੱਚ ਵਿਚਾਲੇ ਗੁੰਡਾ ਟੈਕਸ ਲੈਂਦੇ ਨੇ, ਗੁੰਡਾ ਪਰਚੀ ਕਹਿ ਲਓ ਉਹਨੂੰ, ਜਜ਼ੀਆ ਕਹਿ ਲਓ ਉਹਨੂੰ, ਜਿਸ ਤਰ੍ਹਾਂ ਵੀ ਜੇ ਕੋਈ ਚਾਲ ਪੰਜਾਹ ਰੁਪਏ ਰੇਟ ਆ, ਸੌ ਰੁਪਏ ਦੇਵਾਂਗੇ, ਧੱਕਾ ਕਰਦੇ ਨੇ।
ਕਿ ਜੋ ਆਪਣੇ ਅਮਲੋਹ ਦੇ ਵਿੱਚ ਕਿਸਾਨ ਆਪਣੇ ਟਰੱਕ ਯੂਨੀਅਨ ਦਾ ਮਸਲਾ, ਸੋ ਇਹਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਨੇ ਇਹਦਾ ਡਟ ਕੇ ਵਿਰੋਧ ਕੀਤਾ। ਅੱਜ ਇੱਕ ਛੋਟੀ ਮੀਟਿੰਗ ਸੀਗੀ। ਆਉਣ ਵਾਲੇ ਦਿਨਾਂ ਵਿੱਚ ਅਗਰ ਸਰਕਾਰ ਵੱਲੋਂ ਇਹ ਫੈਸਲਾ ਵਾਪਸ ਨਾ ਲਿਆ ਗਿਆ ਤਾਂ ਸਮੁੱਚੀਆਂ ਜਥੇਬੰਦੀਆਂ ਰਲ ਕੇ ਇੱਕ ਵੱਡਾ ਸੰਘਰਸ਼ ਮਿੱਧਣਗੀਆਂ। ਸੋ ਅਸੀਂ ਐਸਡੀਐਮ ਨੂੰ ਤੇ ਅੱਗੇ ਜ਼ਿਲ੍ਹੇ 'ਚ ਵੀ ਮੰਗ ਪੱਤਰ ਦੇਵਾਂਗੇ। ਸੋ ਸਾਡੀ ਤਾਂ ਸਰਕਾਰ ਅੱਗੇ ਇਹੀ ਬੇਨਤੀ ਆ ਕਿ ਅਸੀਂ ਕਿਸਾਨਾਂ ਦੇ ਔਰ ਲੋਕਾਂ ਦੇ ਰੋਹ ਅੱਗੇ ਕੁਝ ਵੀ ਨਹੀਂ ਹੁੰਦਾ, ਸੋ ਤੁਹਾਨੂੰ ਫੈਸਲਾ ਵਾਪਸ ਲੈਣਾ ਪਊ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਪ੍ਰੋਟੈਸਟ ਹੋਣ ਤੋਂ ਪਹਿਲਾਂ ਹੀ ਅਗਰ ਫੈਸਲਾ ਵਾਪਸ ਲਵਾਓ ਤਾਂ ਤੁਹਾਡਾ ਬੜਾ ਧੰਨਵਾਦ ਹੋਊਗਾ।
Jagbani ਟੀਵੀ ਲਈ ਅਮਲੋਹ ਤੋਂ ਗੁਰਪੇਜ ਰਾਜੂ ਦੀ ਰਿਪੋਰਟ।